ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਸਾਂਝੀਆਂ ਹੋ ਸਕਣ। ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ, ਕੁੜੀ ਦੀ ਕਾਸਟ ਜੱਟ ਸਿੱਖ, ਜਨਮ ਮਿਤੀ 1993, height 5 foot 3 inch, study nursing from India, work in Canada as a health care assistant and administration, status in Canada PR, sibling one elder sister teacher, married, one younger brother married, wife also in Canada, father no more with us, he was in army, mother housewife, currently I am living in Surrey. ਕੁੜੀ ਇਸ ਟਾਈਮ ਕੈਨੇਡਾ 'ਚ ਡਾਕਟਰ ਹੈ, ਵਧੀਆ ਸੈਲਰੀ ਲੈ ਰਹੀ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਸੋਹਣਾ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਆਪਣਾ ਕੈਨੇਡਾ ਵਿੱਚ ਘਰ ਹੋਵੇ ਤੇ ਵੈਸ਼ਨੂੰ ਹੋਵੇ, ਜ਼ਮੀਨ 10 ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਪੀਆਰ ਹੋਵੇ ਕੈਨੇਡਾ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਬਰਨਾਲਾ, ਕੁੜੀ ਦੀ ਕਾਸਟ ਜੱਟ ਸਿੱਖ, ਜਨਮ 2001, ਕੱਦ 5 ਫੁੱਟ 8 ਇੰਚ, ਪੜ੍ਹਾਈ ਮੈਡੀਕਲ ਪਲੱਸ 2, ਆਸਟ੍ਰੇਲੀਆ, ਵਿਜ਼ਟਰ ਵੀਜ਼ੇ ਤੇ ਗਈ ਹੋਈ ਹੈ ਜੀ। ਭਰਾ ਵੀ ਆਸਟ੍ਰੇਲੀਆ ਹੈ। ਇਹਨਾਂ ਨੂੰ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜੀ, ਲੜਕਾ ਪੀਆਰ ਹੋਵੇ ਆਸਟ੍ਰੇਲੀਆ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਵੇ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।